ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ। ਮਹੀਨਾ ਆਇਆ, ਇਹ ਤੀਆਂ ਲੱਗੀਆਂ ਸੀ। ਮੈਂ ਜਾਇਆ ਕਰਾਂ ਤੀਆਂ 'ਚ, ਮੈਨੂੰ ਰੋਜ਼ ਕਿਹਾ ਕਰਨ ਸਬਜ਼ੀ ਕਾਹਦੀ ਬਣਾਈ ਆ, ਸਬਜ਼ੀ ਕਾਹਦੀ ਬਣਾਈ ਆ। ਮੈਂ ਕਿਹਾ ਕਰਾਂ ਜੀ ਰੋਜ਼ ਸਬਜ਼ੀ ਬਣਾਈ ਪਈ ਆ, ਰੋਟੀ ਲਾਈ ਪਈ ਆ, ਤੁਸੀਂ ਖਾ ਲਿਓ। ਇੱਕ ਦਿਨ ਜਿੱਦੇ ਤੀਆਂ ਦੀ ਸਮਾਪਤੀ ਹੋਣੀ ਸੀਗੀ ਤੇ ਮੈਨੂੰ ਉੱਥੇ ਮੇਰਾ ਖਾਣਾ ਤੀਆਂ 'ਚ ਸੀਗਾ, ਮੇਰਾ ਖਾਣਾ ਤੀਆਂ 'ਚ ਸੀ। ਮੈਂ ਆਖਿਆ ਵੀ ਇਹ ਰੋਜ਼ ਸਬਜ਼ੀ ਨੂੰ ਕਹਿੰਦੇ, ਅੱਜ ਸਬਜ਼ੀ ਬਣਾ ਹੀ ਦੇਵਾਂ ਇਹਨਾਂ ਨੂੰ। ਜਦੋਂ ਮੈਂ ਸਬਜ਼ੀ ਬਣਾਈ, ਬਾਹਰ ਗਈ, ਮੈਂ ਚਾਰ ਡੱਡੂ ਫੜ ਲਿਆਈ। ਜਦੋਂ ਚਾਰ ਡੱਡੂ ਫੜ ਲਿਆ, ਲਿਆ ਕੇ ਮੈਂ ਸਬਜ਼ੀ ਬਣਾਤੀ। ਕਹਿੰਦੇ ਬਣਾਤੀ ਸਬਜ਼ੀ? ਮੈਂ ਕਿਹਾ ਹਾਂਜੀ, ਸਬਜ਼ੀ ਬਣਾਈ ਪਈ ਆ, ਰੋਟੀ ਲਾਈ ਪਈ ਆ, ਖਾ ਲਿਓ। ਕਹਿੰਦੇ ਕਾਹਦੀ ਬਣਾਈ ਆ ਸਬਜ਼ੀ? ਮੈਂ ਕਿਹਾ ਰੋਟੀ ਖਾ ਲਓ ਸਿੰਘ ਜੀ, ਸਬਜ਼ੀ ਟੈਂ ਟੈਂ ਦੀ, ਰੋਟੀ ਖਾ ਲਓ ਸਿੰਘ ਜੀ, ਸਬਜ਼ੀ ਟੈਂ ਟੈਂ ਦੀ, ਰੋਟੀ ਖਾ ਲਓ ਸਿੰਘ ਜੀ, ਸਬਜ਼ੀ ਟੈਂ ਟੈਂ ਦੀ, ਰੋਟੀ ਖਾ ਲਓ ਸਿੰਘ ਜੀ।
ਨੱਚਾਂ ਚੰਨਾ ਤੇਰੀਆਂ ਉਡੀਕਾਂ ਵੇ, ਕਾਲਾ ਪਰਾਂਦਾ ਉੱਡੇ ਸੱਪ ਵਰਗਾ, ਤੇਰਾ ਲਾਰਾ ਵੇ, ਤੇਰਾ ਲਾਰਾ ਵੇ, ਸ਼ਰਾਬੀਆਂ ਦੇ ਗੱਪ ਵਰਗਾ, ਤੇਰਾ ਲਾਰਾ ਵੇ, ਲਾਰਾ ਸ਼ਰਾਬੀਆਂ ਦੇ ਗੱਪ ਵਰਗਾ, ਤੇਰਾ ਲਾਰਾ ਵੇ। ਉਹ ਚੁੱਕਣਾ ਜਿਹੜਾ ਪਿਆ ਬੁਰਜੀ ਦੇ ਓਲੇ, ਘੜਾ ਮੈਂ ਚੱਕ ਵੀ ਲਿਆ, ਮੇਰਾ ਮਨ ਚੰਦਰੀ ਦਾ ਡੋਲੇ, ਭਾਈ ਜੀ ਦੇ ਬੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਜੀ ਦੇ ਬੜਕਦੀਆਂ ਕੋਈ ਨਾ ਟੱਬਰ ਦਾ ਬੋਲੇ, ਭਾਈ ਜੀ ਦੇ ਬੜਕਦੀਆਂ।
ਦਾੜੀਆਂ ਵਾਲੇ ਚੰਗੇ ਚੰਗੇ ਵਚਨ ਕਰੋ, ਵੀਰ ਸੁਣੂ ਦੇ ਦਾੜੀਆਂ ਵਾਲੇ ਚੰਗੇ ਚੰਗੇ ਵਚਨ ਕਰੋ।
ਸਾਧ ਕੇ ਚੰਗੇ ਬਚਨ ਕਰੋ। ਸੋਲੇ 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 ਘੜਾ ਮੈਂ ਉਹ ਚੱਕਣਾ ਜਿਹੜਾ ਪਿਆ ਬੁਰਜੀ ਦੇ ਓਲੇ, ਘੜਾ ਮੈਂ ਚੱਕ ਵੀ ਲਿਆ, ਮੇਰਾ ਮਨ ਚੰਦਰੀ ਦਾ ਡੋਲੇ, ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ, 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 ਨਾਲ ਬਦਾਮਾਂ ਦੇ।
ਸੌਂਦੀਆਂ ਭੈਣਾਂ ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ, ਆ ਵੀਰਾ
ਕਰ ਮੇਰੇ ਕਰਦੀ ਬੇਨਤੀਆਂ,
ਉਹੀ ਪਾ ਡੋਂਗੇ ਵਾਲੀ ਡੋਂਗੇ ਪੀਤਾ ਸੇਬ ਸੰਗਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੂੰਦੀ ਦਾ।
ਦੋਨੇ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਂ ਅੰਗ ਟਾਹਣੀ।
ਨਾਲ ਬੋਲ ਪਿਆ ਕਰੋ, ਦਮ ਚੜ ਜਾਂਦਾ।
ਜਿਨ੍ਹਾਂ ਦੇ ਨਿਆਈਆਂ ਲੈ ਕੇ ਗੋਪੀਆ ਚੱਲ ਗਈ ਮੜੇ ਤੇ, ਚਿੜੀਆਂ ਖੂਬ ਉਡਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ।
ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਆ ਨੀ ਮਾਸੀਏ ਹੱਸੀਏ ਖੇਡੀਏ, ਆ ਨੀ ਮਾਸੀਏ ਹੱਸੀਏ ਖੇਡੀਏ, ਕਰੀਏ ਦੂਰ ਉਦਾਸੀ, ਨੀ ਖਸਮ ਤੇਰੇ ਨੂੰ ਲੈ ਗਿਆ ਕੋਈ ਤੈਨੂੰ ਲਿਜਾਣ ਮਰਾਸੀ। ਮੇਰੀ ਬੋਲੀ ਦਾ ਗੁੱਸਾ ਕਰੀ ਨਾ ਮਾਸੀ, ਮੇਰੀ ਬੋਲੀ ਦਾ ਗੁੱਸਾ ਕਰੀ ਨਾ ਮਾਸੀ, ਮੇਰੀ ਬੋਲੀ ਦਾ।
ਸੁਣਨੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ, ਨੀ ਖੂਹ ਠੋਟ ਚਰਚਾ ਹੁੰਦੀ, ਚਰਚਾ ਨਾ ਕਰਵਾਈਏ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, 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 ਆਪਣੇ ਮਾਪਿਆਂ ਦੀ। ਬਾਈ ਕਿਹਨੂੰ ਕਿਹਨੂੰ ਦੁੱਧ ਪਲਾਵਾਂ, ਕਿਹਨੂੰ ਦਵਾਂ ਦਵਾਈ, ਚੜ ਜੋ ਚੁੱਪ ਕਰਕੇ ਰੇਲ ਗੱਡੀ ਆਈ, ਚੜ ਜੋ ਚੁੱਪ ਕਰਕੇ ਰੇਲ ਗੱਡੀ ਆਈ, ਚੜ ਜੋ ਚੁੱਪ ਕਰਕੇ ਰੇਲ ਗੱਡੀ ਆਈ।
ਆਰ ਦਾ ਵੇ ਘੋੜਾ ਪਾਰ ਦਾ ਵੇ, ਘੋੜਾ ਆਰ ਦਾ ਵੇ, ਘੋੜਾ ਪਾਰ ਦਾ ਵੇ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਵੇ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਵੇ। ਲੱਗੀਆਂ ਜੋਰੋ ਜੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਰਾਮੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਰਾਮੇ ਤੀਆਂ ਜ਼ੋਰ ਲੱਗੀਆਂ।
ਵੇ ਘੋੜਾ ਪਾਰ ਨੂੰ ਵੇ, ਪੇਕੇ ਛੱਡੀਏ ਨਾ ਨਾਰ ਮਟਿਆਰ ਨੂੰ ਵੇ, ਪੇਕੇ ਛੱਡੀਏ ਨਾ ਨਾਰ ਘੋੜਾ ਨੂੰ ਵੇ, ਘੋੜਾ ਪਾਰ ਨੂੰ ਵੇ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਵੇ, ਕਿੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਵੇ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ।
ਪੇਕੇ ਨੀ ਜਾਂਦੀ, ਪੇਕੇ ਨੀ ਜਾਂਦੀ, ਜਦ ਮੈਂ ਜਾ ਵੜੀ ਪੇਕੇ, ਪਤਨੀ ਕਲਾਸਣੀ ਦਾ ਵੀਡੀਓ ਕਾਲ ਤੇ ਦੇਖੇ, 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 ਪਤਨੀ ਕਲਾਸਣੀ ਦਾ।
ਨੱਚਣਾ ਤਾਂ ਹੁਣ ਨੱਚ ਲਾਈ ਕਰ ਜਾ ਕੇ, ਨਾ ਚੁੱਲ੍ਹੇ 'ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲਾਈ ਕਰ ਜਾ ਕੇ, ਨਾ ਚੁੱਲ੍ਹੇ 'ਚ ਲੱਤ ਮਾਰੀ।
ਲਿਆ ਜਾਵੇ ਪੂਰਨਾ, ਮੱਝੀਆਂ ਚਾਰ ਲਿਆ ਤੂੰ ਵੇ ਬਾਗ ਦਾ ਮਾਲੀ, ਟੁੱਟਿਆਂ ਬਾਗਾਂ ਨੂੰ ਵੇ ਲਾ ਦੇ ਪਾਣੀ, ਫਲ ਲੱਗ ਜਾਂਦੇ ਡਾਲੀ, ਰੋਂਦਾ ਕਰਮਾਂ ਨੂੰ ਪੁੱਤਰਾਂ ਬਾਝ ਕਰ ਖਾਲੀ,
ਰੋਂਦਾ ਕਰਮਾਂ ਨੂੰ ਪੁੱਤਰਾਂ ਬਾਝ ਕਰ ਖਾਲੀ, ਰੋਂਦਾ ਕਰਮਾਂ ਨੂੰ ਕਰ ਖਾਲੀ, ਰੋਂਦਾ ਕਰਮਾਂ ਨੂੰ।
ਮੁੜ ਜਾਵੇ ਸਾਡੇ ਨਹੀਂ ਇਰਾਦੇ ਖਾਲੀ,
ਮੁੜ ਜਾਵੇ ਸਾਡੇ ਨਹੀਂ ਮੁੜ ਜਾਵੇ ਸਾਡੇ ਨਹੀਂ।
ਇਰਾਦੇ ਖਾਲੀ,
ਪੱਤਿਆਂ ਦੀ ਚਟਣੀ ਬਣਾਉਂਦੇ ਆ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾਉਂਦੇ ਆ, ਸ਼ਾਮੇ ਬਹਿ ਕੇ ਖਾਵਾਂਗੇ, ਛੱਬੀ ਜਨਵਰੀ ਨੂੰ ਇੱਕ ਲਿਖ ਪਾਵਾਂਗੇ, ਛੱਬੀ ਜਨਵਰੀ ਨੂੰ ਇੱਕ ਲਿਖ ਪਾਵਾਂਗੇ।
ਮੇਰੇ ਪੇਕਿਆਂ ਦੀ ਲਾ ਦੇ ਤੇਲੀਆ ਤਾੜਾ ਵੇ ਰੂ, ਮੇਰੇ ਪੇਕਿਆਂ ਦੀ ਲਾ ਦੇ ਤੇਲੀਆ ਤਾੜਾ ਵੇ ਰੂ, ਮੇਰੇ ਪੇਕਿਆਂ ਦੀ ਲਾ ਦੇ ਤੇਲੀਆ ਤਾੜਾ ਵੇ ਰੂ, ਮੇਰੇ ਪੇਕਿਆਂ ਦੀ ਲਾ ਦੇ ਤੇਲੀਆ ਤਾੜਾ ਵੇ ਰੂ, ਮੇਰੇ ਪੇਕਿਆਂ ਦੀ।
ਮਿੱਠੇ ਨਾ ਬਣਦੇ ਸੱਠਾਂ ਮਣਾ ਗੁਣ ਪਾਈਏ, ਬਈ ਚਾਚੇ ਤਾਇਆਂ ਦੇ ਪੁੱਤ ਵੀਰ ਨਾ ਬਣਦੇ ਸੱਤੀ ਪੱਗਾਂ ਪਟਾਈਏ, ਆਪਣੇ ਵੀਰੇ ਦੀ ਸਹੁੰ ਝੂਠੀ ਨਾ ਖਾਈਏ, ਆਪਣੇ ਵੀਰੇ ਦੀ
ਸਹੁੰ ਝੂਠੀ ਨਾ ਖਾਈਏ, ਆਪਣੇ ਵੀਰੇ ਦੀ ਸਹੁੰ ਝੂਠੀ ਨਾ ਖਾਈਏ, ਆਪਣੇ ਵੀਰੇ ਦੀ ਸਹੁੰ ਝੂਠੀ ਨਾ ਖਾਈਏ, ਆਪਣੇ ਵੀਰੇ ਦੀ। ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ। ਗੁਲਾਬੀ ਰੰਗ ਨੇ ਸਾਰੇ ਪਿੰਡ ਨੂੰ ਸ਼ਰਾਬੀ ਕੀਤਾ ਤੇਰੇ
ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ।
ਸਾਉਣ ਮਹੀਨੇ ਮੀਂਹ ਨੀ ਪੈਂਦਾ, ਮਹੀਨੇ ਮੀਂਹ ਨੀ ਪੈਂਦਾ, ਸਾਉਣ ਮਹੀਨੇ ਮੀਂਹ ਨੀ ਪੈਂਦਾ, ਸੁੱਕੀਆਂ ਰਹਿਣ ਜ਼ਮੀਨਾਂ ਵੇ, ਪਸ਼ੂ ਵਿਚਾਰੇ ਭੁੱਖੇ ਮਰ ਗਏ, ਕੁਤਰਨ ਕਰਨ ਮਸ਼ੀਨਾਂ, ਗਿੱਧੇ ਵਿੱਚ ਨੱਚ ਕੁੜੀਏ ਬਣ ਕੇ ਕਬੂਤਰ
ਚੀਨਾ, ਗਿੱਧੇ ਵਿੱਚ ਨੱਚ ਕੁੜੀਏ ਬਣ ਕੇ ਕਬੂਤਰ ਚੀਨਾ, ਗਿੱਧੇ ਵਿੱਚ ਨੱਚ ਕੁੜੀਏ ਬਣ ਕੇ ਕਬੂਤਰ ਚੀਨਾ, ਗਿੱਧੇ ਵਿੱਚ ਨੱਚ ਕੁੜੀਏ ਬਣ ਕੇ ਕਬੂਤਰ।
ਨਹੀਂ ਸਾਜਦਾ ਬਿੰਦੀ ਨਹੀਂ ਸਾਜਦੀ, ਸਾਜਦੀ ਵੈਰਤ ਵਾਲੀ ਸਾੜੀ ਨੀ ਆਪ ਪੀਂਦਾ ਬੰਦ।
ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ ਨੀ ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ ਨੀ ਆਪ ਪੀਂਦਾ ਬੰਦ।
ਪੀ ਸ਼ਰਾਬਾ ਪਾਣੀ ਕੌਲਿਆਂ ਉੱਤੇ ਡੋਲਦੇ, ਆਸ ਕੀ ਬੰਦੇ ਨੀ ਮਗਰੂਰੀ ਨਾਲ ਬੋਲਦੇ, ਆਸ ਕੀ ਬੰਦੇ ਨੀ ਮਗਰੂਰੀ ਨਾਲ ਬੋਲਦੇ। ਆਸ
ਸਾਰੇ
ਪੀ ਪੀ ਸ਼ਰਾਬਾ ਪਾਣੀ ਕੌਲਿਆਂ ਉੱਤੇ ਡੋਲਦੇ, ਆਸ ਕੀ ਬੰਦੇ ਨੀ ਕੁੰਡੀ ਕੁੰਡੀ ਨਹੀਂਓ ਖੋਲਦੇ, ਆਸ ਕੀ ਬੰਦੇ ਨੀ ਕੁੰਡੀ ਕੁੰਡੀ ਨਹੀਂਓ ਖੋਲਦੇ, ਆਸ ਕੀ ਬੰਦੇ ਨੀ ਦਿਲ ਦੀ ਨਾ ਖੋਲਦੇ।
ਹਾਂ ਕਰਕੇ ਗੇੜਾ ਦੇ ਦੇ ਨੀ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ
ਗੇੜਾ ਗਣਾਵਾਂ ਪਲੜੀ ਫੇਰਦੇ ਪਿੰਡ ਗਣਾਵਾਂ, ਪੰਜੇ ਲਹਿਰੇ ਪੰਜ ਕਲਿਆਣਾ, ਬਈ ਪੰਜੇ ਲਹਿਰੇ ਪੰਜ ਕਲਿਆਣਾ, ਨਾਥਪੁਰਾ ਨਾ ਥਾਣਾ, ਬੀਲੀ ਰਾਮਗੜ੍ਹ ਚੰਨਣ ਵਾਲਾ, ਰੈਸਰ ਦੇ ਸਨ ਦੈੜਾਂ ਵੇ ਚੂੰਗ ਵਧਾਤੇ, ਬਈ ਚੂੰਗ ਵਧਾਤੇ ਕਹਿਰੇ ਪੋਤਨੇ ਲਵੇ ਸੁਣੀ ਦਾ ਸੈਣਾ, ਬਈ ਉਗੋ ਜੋਧਪੁਰ ਕੋਲੋਂ ਕੋਲੀ, ਉਗੋ ਜੋਧਪੁਰ ਕੋਲੋਂ ਕੋਲੀ, ਫਰਕ ਬੁਰਜ ਦਾ ਪੈਣਾ, ਬਈ ਮੌੜੀ ਢਿਲਮੀ ਠੇਕਾ ਸੁਣੀ ਦਾ, ਉਹ ਮੌੜੀ ਢਿਲਮੀ ਠੇਕਾ ਸੁਣੀ ਦਾ, ਨਿੱਤ ਸ਼ਰਾਬੀ ਰਹਿਣਾ, ਬਈ ਗਿੱਲਾ ਪਿੰਡਾਂ ਦਾ ਨਾਂ ਕੀ ਲੈਣਾ, ਉਹ ਗਿੱਲਾ ਪਿੰਡਾਂ ਦਾ ਨਾਂ ਕੀ ਲੈਣਾ, ਜਿੰਨਾ ਪਿੰਡਾਂ ਵਿੱਚ ਰਹਿਣਾ, ਬਈ ਰਾਈਆ ਮੇਰਾ ਪਿੰਡ ਪਰਾਵੋ, ਰਾਈਆ ਮੇਰਾ ਪਿੰਡ ਪਰਾਵੋ, ਫੂਲ ਸੁਣੀ ਦਾ ਠਾਣਾ, ਵੀ ਜਿਹੜਾ ਮੇਰੀ ਬੋਲੀ ਮੋੜ ਦੂ, ਜਿਹੜਾ ਮੇਰੀ ਬੋਲੀ ਮੋੜ ਦੂ, ਫਤਿਹ ਬੁਲਾ ਕੇ ਜਾਵਾਂ, ਮੇਰੀ ਬੋਲੀ ਦਾ ਮੋੜ ਕਰੀ ਅਣਜਾਣਾ, ਮੇਰੀ ਬੋਲੀ ਦਾ ਮੋੜ ਕਰੀ ਅਣਜਾਣਾ, ਮੇਰੀ ਬੋਲੀ ਦਾ ਮੋੜ ਕਰੀ ਅਣਜਾਣਾ, ਮੇਰੀ ਬੋਲੀ ਦਾ ਮੋੜ ਕਰੀ। ਕਿੱਧਰ ਗਈ ਹੁਣ ਭੂਆ?
ਮੇਰੀ ਦੇ ਮਾਤਾ ਨਿਕਲੀ ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ, ਨਿਕਲੀ ਮਾੜੀ ਮਾੜੀ। ਸਹੁਰਾ ਮੇਰਾ ਪੂਜਣ ਚੱਲਿਆ, ਸਹੁਰਾ ਮੇਰਾ ਪੂਜਣ ਚੱਲਿਆ, ਲੈ ਕੇ ਲਾਲ ਫਿਗਾਰੀ, ਜੋਤ ਜਗਾਉਂਦੇ ਨੇ ਦਾੜੀ ਫੁਕਰੀ ਸਾਰੀ।
ਹੋਰਾਂ ਦੇ ਮਾਹੀਏ ਤਾਂ ਗੋਡੀ ਵੋਡੀ ਖੇਡਦੇ, ਹੋਰਾਂ ਦੇ ਮਾਹੀਏ ਤਾਂ ਗੋਡੀ ਵੋਡੀ ਖੇਡਦੇ, ਮੇਰਾ ਮਾਹੀਆ ਗਾਉਂਦਾ ਨੀ ਟੁੱਟ ਪੈਣਾ, ਬਾਲਾਂ ਨੂੰ ਦਿਲ ਲਾਉਂਦਾ ਨੀ ਟੁੱਟ ਪੈਣਾ,
ਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ, ਮੈਂ ਲੈਨੀ ਆ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜ। ਹੁਣ ਬੜੀਆਂ ਇੱਕ ਸਾਰ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਰ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਰ ਜੋੜੀਆਂ, ਹੁਣ ਬੜੀਆਂ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣੇ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਪੇਕੇ ਦੋਨੇ ਭੈਣਾਂ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈ
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆ, ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ,
ਝਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਝਿੜਕਾਂਗੇ।
ਗਿੱਧਾ ਗਿੱਧਾ ਕਰਦੀ ਮੇਲੇ, ਗਿੱਧਾ ਗਿੱਧਾ ਕਰਦੀ ਮੇਲੇ, ਗਿੱਧਾ ਪਊ ਬਥੇਰਾ ਬਈ, ਅੱਖ ਪੱਟ ਕੇ ਵੇਖ ਸਾਹਮਣੇ, ਬੱਲੇ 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 ਬੱਲੇ, ਅੱਖ ਪੱਟ ਕੇ ਵੇਖ ਸਾਹਮਣੇ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ
ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਗੱਡ ਗਡੀਰੇ ਵਾਲਿਆ, ਗੱਡ ਗਡੀਰੇ ਵਾਲਿਆ, ਗੜ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ
ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਗਲੀ ਗਲੀ ਵੰਜਾਰਾ ਫਿਰਦਾ, ਗਲੀ ਗਲੀ ਵੰਜਾਰਾ ਫਿਰਦਾ, ਸ਼ੀਸ਼ਾ ਲੈ ਲੋ ਸੁਰਮਾ ਲੈ ਲੋ, ਸ਼ੀਸ਼ਾ ਲੈ ਲੋ ਸੁਰਮਾ ਲੈ। ਮਾਸੀ ਨਖਰੋ ਲੈਣ ਲੱਗੀ, ਦੇਖ ਕਬੱਡੀ ਪੈਣ ਲੱਗੀ, ਕੌੜੀ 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 ਕੌੜੀ, ਸਿੰਘਾ ਮੈਂ ਤੇਰੇ ਨਾਨਕੇ ਕੌਡੀ ਦੇਖਣ ਜਾਣਾ,
ਸਿੰਘਾ ਮੈਂ ਤੇਰੇ ਨਾਨਕੇ ਕੌਡੀ ਵੇਖਣ ਜਾਣਾ, ਸਿੰਘਾ ਮੈਂ ਤੇਰੇ ਨਾਨਕੇ ਕੌਡੀ ਵੇਖਣ ਜਾਣਾ।
ਰਾਣੀ ਦੋਵੇਂ ਸਾਗ ਲੈਣ ਚੱਲੀਆਂ, ਪਹਿਲੀ ਗੰਦਲ ਹੱਥ ਪਾਇਆ ਜ਼ਾਲਮਾ, ਕਾਲਾ ਨਾਗ ਸ਼ੂਕਦਾ, ਕਾਲਾ ਨਾਗ ਸ਼ੂਕਦਾ ਆਇਆ ਜ਼ਾਲਮਾ, ਕਾਲਾ ਨਾਗ ਸ਼ੂਕਦਾ ਆਇਆ ਜ਼ਾਲਮਾ।
ਗਿਣ ਗਿਣ ਗਹਿਣੇ ਪਾਈਏ ਨੀ ਘਰ ਬਾਬਲ ਦੇ, ਫੜ ਕੇ ਮੇਲਣਾ ਆਈਏ ਨੀ ਘਰ ਬਾਬਲ ਦੇ, ਫੜ ਕੇ ਮੇਲਣਾ ਆਈਏ ਨੀ ਘਰ ਬਾਬਲ ਦੇ, ਫੜ ਕੇ ਮੇਲਣਾ ਆਈਏ ਨੀ ਘਰ ਬਾਬਲ ਦੇ।
ਆ ਗਿਆ ਨਹੀਂ ਆਇਆ। ਭੈਣ ਭੈਣੇ ਵੀਰਾ ਆ ਗਿਆ। ਭੈਣ ਭੈਣੇ ਵੀਰਾ ਆ ਗਿਆ। ਭੈਣ ਭੈਣੇ ਵੀਰਾ ਆ ਗਿਆ। ਕੀ ਲਿਆਇਆ? ਝੋਲਾ। ਝੋਲੇ ਵਿੱਚ ਕੀ? ਬੋਤਲ। ਬੋਤਲ ਵਿੱਚ ਕੀ? ਸ਼ਰਾਬ। ਕਿਹਦੇ ਨਾਲ ਪੀਤੀ? ਬਾਟੇ ਨਾਲ। ਚੜ ਗਈ ਏ ਛੋਟੇ ਨਾਲ, ਚੜ ਗਈ ਏ ਛੋਟੇ ਨਾਲ, ਚੜ ਗਈ ਏ ਛੋਟੇ ਨਾਲ।
ਅੱਜ ਤੇਰੀ ਨਖਰੋ ਬਚਦੀ ਨਾ ਛਿੰਦਿਆ,
ਅੱਜ ਤੇਰੀ ਨਖਰੋ ਬਚਦੀ ਵੇ,
ਅੱਜ ਤੇਰੀ ਨਖਰੋ ਬਚਦੀ ਨਾ ਛਿੰਦਿਆ, ਅੱਜ ਤੇਰੀ ਨਖਰੋ ਬਚਦੀ ਨਾ, ਅੱਜ ਤੇਰੀ ਨਖਰੋ ਬਚਦੀ ਨਾ
ਛਿੰਦਿਆ, ਅੱਜ ਤੇਰੀ ਨਖਰੋ ਹੈ ਨੀ ਵੇ।
ਭੈਣੇ ਭੈਣੇ ਵੀਰਾ ਮਾਮਾ ਆਇਆ, ਰੋਟੀਆਂ ਹੀ ਸੇਕ ਲਾ।
ਮੈਂ ਤਾਂ ਮਾਮਾ ਹੀ ਸੇਕ ਦੂੰ। ਅੱਜ ਤੇਰੀ ਨਖਰੋ ਹੈ ਨੀ ਵੇ ਛਿੰਦਿਆ, ਅੱਜ ਤੇਰੀ ਨਖਰੋ ਬਚਦੀ ਨਾ, ਅੱਜ ਤੇਰੀ ਨਖਰੋ ਹੈ ਨੀ ਵੇ ਛਿੰਦਿਆ, ਅੱਜ ਤੇਰੀ ਨਖਰੋ ਬਚਦੀ ਨਾ।
ਭੈਣੇ ਭੈਣੇ ਵੀਰਾ ਆਇਆ ਸੰਧਾਰਾ ਲੈ ਕੇ,
ਰੋਟੀਆਂ ਹੀ ਸੇਕ ਦੇ। ਮੇਰੀ ਅੰਮੜੀ ਦਾ ਜਾਇਆ ਵੀਰ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਵੀਰ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਵੀਰ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਵੀਰ ਸੰਧਾਰਾ ਲੈ ਕੇ ਆਇਆ।
ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਪੀ ਗਿਆ ਤੂੰ ਵੇ, ਥੋੜੀ ਪੀ ਲਿਆ ਕਰ ਵੇ ਮੁੰਨ ਉੱਤੇ ਚੜਦੇ ਮੂੰਹ ਵੇ, ਥੋੜੀ ਪੀ ਲਿਆ ਕਰ ਵੇ ਮੁੰਨ ਉੱਤੇ ਚੜਦੇ ਮੂੰਹ ਵੇ।
ਤੇਰੀ ਨਾ ਵਿਆਹ ਕਰਵਾ ਲਾ ਤੈਨੂੰ ਬੜਾ ਸਾਲੀ, ਆਪਾਂ ਦੋਨੇ ਚੜ ਚੱਲੀਏ। ਮੇਰੀ ਬੋਤੀ ਝਾਂਜਰਾਂ ਵਾਲੀ, ਬੋਤੀ ਨੇ ਪੱਬ ਚੱਕ ਲਿਆ, ਜੁੱਤੀ ਡਿੱਗ ਪਈ ਸਤਾਰਿਆ ਬਾਲੀ, ਡਿੱਗਦੀ ਨੂੰ ਡਿੱਗ ਲੈਣ ਦੇ, ਘਰ ਚੱਲ ਕੇ ਸਮਾ ਦੂ ਚਾਲੀ, ਡਿੱਗਦੀ ਨੂੰ ਡਿੱਗ ਲੈਣ ਦੇ, ਘਰ ਚੱਲ ਕੇ ਸਮਾ ਦੂ ਚਾਲੀ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ।
ਹਾਂ ਭਾਈ, ਤੂੰ ਅੱਜ ਫੇਰ ਆ ਗਈ, ਤੂੰ ਰੋਜ਼ ਹੀ ਆ ਜਾਂਦੀ ਆ।
ਹੋਰ ਕੀ, ਫਿਰ ਜਵਾਕ ਰੋਜ਼ ਹੀ ਮੰਗਦੇ ਆ ਖਾਣ ਨੂੰ।
ਗਿੱਲਾ ਬਾਹਣਾ ਸਾਡੀਆਂ ਪੀਲਾਂ ਤੂੰ ਸਾਰੀਆਂ ਮੱਧ ਦੇਣੀ।
ਕੋਈ ਨਾ, ਹੋਰ ਬਥੇਰੀਆਂ ਹੋ ਜਾਣ।
ਚੰਗਾ ਫਿਰ ਇੱਕ ਗਾਣਾ ਸੁਣਾ।
ਚੁਗ ਚੁਗ ਪੀਲਾਂ ਵੇ ਮੈਂ ਹਾਰ ਕਰਾਉਣੀ ਆ, ਚੁਗ ਚੁਗ ਪੀਲਾਂ ਵੇ ਮੈਂ ਹਾਰ ਕਰਾਉਣੀ ਆ,
ਮੇਰੇ ਗਲ ਦਾ ਸ਼ਿੰਗਾਰ, ਪੀਲਾਂ ਚੁਗਦੀ ਨੂੰ ਚੁਗਦੀ ਨੂੰ ਨਾ ਮਾਰ, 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 ਪੀਲਾਂ ਚੁਗਦੀ ਨੂੰ। ਅੱਜ ਭਾਈ ਤੂੰ ਫੇਰ ਆ ਗਈ।
ਹੋਰ ਕੀ ਕਰਾਂ?
ਤੈਨੂੰ ਕੱਲ ਜਵਾਬ
ਖਾ ਲੈਂਦੇ, ਦੂਜੇ ਦਿਨ ਫੇਰ ਕਹਿੰਦੇ ਅੱਜ ਹੋਰ ਲਿਆ।
ਅੱਛਾ ਜੀ, ਤੈਨੂੰ ਕੱਲ ਜਵਾਬ ਦਿੱਤਾ ਸੀ, ਤੂੰ ਅੱਜ ਫੇਰ ਆ ਗਈ।
ਫੇਰ ਮੈਂ ਆਖਿਆ ਹੁਣ ਚੋਰੀ ਚੋਰੀ ਤੋੜ ਹੀ ਲਿਆ ਮੈਂ।
ਹਾਂ, ਉਹ ਸਾਡਾ ਬਾਣ ਗਿੱਲਾ।
ਚੱਲ ਕੋਈ ਨਾ, ਸੁੱਕ ਜੂਗਾ।
ਹਾਂ। ਚੱਲ ਫਿਰ ਪੀਲਾ ਦਾ ਚੋਲਾ, ਇੱਕ ਗਾਣਾ ਸੁਣਾ ਦੇ।
ਚੁਗ ਚੁਗ ਪੀਲਾਂ ਵੇ ਮੈਂ ਕਾਂਟੇ ਵੇ ਕਰਾਉਣੀ ਆ,
ਚੁਗ ਚੁਗ ਪੀਲਾਂ ਵੇ ਮੈਂ ਕਾਂਟੇ ਵੇ ਕਰਾਉਣੀ ਆ, ਕਾਂਟੇ ਮੇਰੇ ਕੰਨਾਂ ਦਾ ਸ਼ਿੰਗਾਰ, ਪੀਲਾਂ ਚੁਗਦੀ ਨੂੰ ਚੁਗਦੀ ਨੂੰ ਨਾ ਮਾਰ, ਪੀਲਾਂ ਚੁਗਦੀ ਨੂੰ ਚੁਗਦੀ ਨੂੰ ਨਾ ਮਾਰ, ਪੀਲਾਂ ਚੁਗਦੀ ਨੂੰ ਚੁਗਦੀ ਨੂੰ ਨਾ ਮਾਰ, ਪੀਲਾਂ ਚੁਗਦੀ ਨੂੰ ਚੁਗਦੀ ਨੂੰ।
ਦੀਆਂ ਮਾਵਾਂ ਨਾਲੇ ਸੱਸਾ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ
ਥਾਵਾਂ, ਨਾਲੇ ਸੱਸਾ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾ ਪੁੱਤ ਦਿੰਦੀਆਂ।
ਕੋਲ ਕੂਕਦੀ ਮੋਰ ਬੋਲਦੇ, ਕੋਲ ਕੂਕਦੀ ਮੋਰ ਬੋਲਦੇ, ਪੈਰ ਵਹੀ ਵਿੱਚ ਦਰਦੇ, ਆਜੋ ਸਿੱਜੋ ਅਪਰਮ ਜੁਣ ਵੇਖ ਗਏ। ਆਸਕ ਸੂਲੀ ਚੜਦੇ ਚੜਦੇ ਤਾਂ ਉਹ ਕਰਨ ਕਲੋਲਾ ਮੌਤ ਮੂਲਨੀ ਡਰਦੇ, ਸਾਥੀ ਨਾਲੋਂ ਮੁਖੜਾ ਸੋਹਣਾ, ਨੇਤਰ ਟੈ ਟੈ ਕਰਦੇ ਜਾਂਦੀ ਹੀਰ ਦੀਆਂ, ਵਿੱਚ ਪ੍ਰੀਤਾਂ ਕਰਦੇ ਜਾਂਦੀ ਹੀਰ ਦੀਆਂ, ਵਿੱਚ ਪ੍ਰੀਤਾਂ ਕਰਦੇ ਜਾਂਦੀ ਹੀਰ ਦੀਆਂ, ਹਾਂ ਕਰਦੇ ਜਾਂਦੀ ਹੀਰ ਦੀਆਂ।
ਤੀਆਂ ਵੇਲ ਆਉਣ ਵਾਲਿਆ ਪੰਜ ਪੁੱਤ ਬਲਦਾਂ ਦੀ
ਜੋੜੀ, ਤੀਆਂ ਵੇਲ ਵਾਉਣ ਵਾਲਿਆ ਪੰਜ ਬਲਦਾਂ ਦੀ ਜੋੜੀ, ਤੀਆਂ ਵੇਲ ਵਾਉਣ ਵਾਲਿਆ। ਖੜ ਜਾ। ਅੰਟ ਫਰੰਟ ਕਰੋ, ਬਹੁਤ ਬੋਲੀਆਂ ਪਾਈਆਂ, ਅੰਟ ਫਰੰਟ ਕਰੋ, ਬਹੁਤ ਬੋਲੀਆਂ ਪਾਈਆਂ, ਅੰਟ ਫਰੰਟ ਕਰੋ, ਬਹੁਤ ਬੋਲੀਆਂ ਪਾਈਆਂ, ਅੰਟ ਫਰੰਟ ਕਰੋ, ਬਹੁਤ ਪਾਈਆਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਰਾਮਾ, ਜ਼ਿਲ੍ਹਾ ਮੋਗਾ ਵਿੱਚ ਗੁਰੂ ਰਵਿਦਾਸ ਦੀ ਸਮੂਹ ਕਮੇਟੀ ਵੱਲੋਂ ਤੇ ਭਾਈ ਸਵਰਗਵਾਸੀ ਮੇਜਰ ਸਿੰਘ ਭਾਈ ਕੀ ਪੱਤੀ ਵਾਲੇ, ਉਹਨਾਂ ਦੇ ਵੱਡੇ ਸਹਿਯੋਗ ਦੇ ਨਾਲ ਅੱਜ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ।
ਪਿਛੋਕੜ ਤੋਂ ਹਟ ਕੇ ਗੱਲ ਕਰੀਏ, ਜਿਹੜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਤੇ ਕੁੱਲ ਮਿਲਾ ਕੇ ਬੱਚੀਆਂ ਸਾਉਣ ਭਾਦੋਂ ਦੇ ਮਹੀਨਿਆਂ ਵਿੱਚ ਪੇਕਿਆਂ ਨੂੰ ਆਈਆਂ ਹੁੰਦੀਆਂ ਤੇ ਪੇਕਿਆਂ ਘਰ ਆ ਕੇ ਬੱਚੀਆਂ ਦਾ ਇੱਕ ਚਾਅ ਹੁੰਦਾ ਕਿ ਇੱਕ ਦੂਜੀ ਨੂੰ ਮਿਲਣਾ, ਇੱਕ ਦੂਜੀਆਂ ਸਹੇਲੀਆਂ ਦੇ ਨਾਲ ਗੱਲਾਂ ਕਰਨੀਆਂ। ਉਹਨਾਂ ਦੇ ਵਿੱਚੋਂ ਹੀ ਉਸ ਨੂੰ ਮਿਲਾਉਣ ਦੇ ਲਈ ਇੱਕ ਸਮੂਹ ਪਿੰਡ ਵੱਲੋਂ ਸਹਿਯੋਗ ਕੀਤਾ ਗਿਆ, ਜਿਹਦੇ ਵਿੱਚ ਜਿੰਨੀਆਂ ਵੀ ਬੱਚੀਆਂ, ਮਾਤਾਵਾਂ, ਭੈਣਾਂ ਸਾਰੀਆਂ ਇਕੱਤਰ ਹੋ ਕੇ ਤੀਆਂ ਦੇ ਰੂਪ ਦੇ ਵਿੱਚ ਇਕੱਠੀਆਂ ਹੋਈਆਂ। ਜਿਹੜਾ ਇਹਦਾ ਮੇਨ ਕਾਰਨ ਹੈ, ਉਹ ਬੱਚੀਆਂ ਨੂੰ ਆਪਸ ਵਿੱਚ ਦੁੱਖ ਸੁੱਖ ਕਰਨ ਦਾ ਸਮਾਂ ਮਿਲ ਜਾਂਦਾ ਹੈ, ਸਾਂਝ ਮਿਲ ਜਾਂਦੀ ਹੈ, ਉਹਦਾ ਕਰਕੇ ਇਹ ਤੀਆਂ ਦਾ ਤਿਉਹਾਰ ਕਰਾਇਆ ਜਾ ਰਿਹਾ ਹੈ। ਤੇ ਸਾਰੀ ਕਰੀਬ ਰਾਮੇ ਪਿੰਡ ਦੀ ਸੰਗਤ ਵੱਲੋਂ ਕਹਿ ਲਓ ਤੇ ਵੱਡਾ ਸਹਿਯੋਗ ਸਵਰਗਵਾਸੀ ਭਾਈ ਮੇਜਰ ਸਿੰਘ ਜੀ ਭਾਈ ਕੀ ਪੱਤੀ ਵਾਲੇ ਉਹਨਾਂ ਵੱਲੋਂ ਰਿਹਾ। ਜਿੰਨੀਆਂ ਵੀ ਸੰਗਤਾਂ, ਮਾਤਾਵਾਂ, ਭੈਣਾਂ ਜਾਂ ਵੀਰ ਬਜ਼ੁਰਗ ਜਿੰਨੇ ਵੀ ਪਹੁੰਚੇ ਨੇ, ਸਾਰਿਆਂ ਦਾ ਸਮੂਹ ਸਮੂਹ ਪ੍ਰਬੰਧਕਾਂ ਵੱਲੋਂ ਕੋਟਾਨ ਕੋਟ ਧੰਨਵਾਦ। ਵੱਡੇ ਤੌਰ ਤੇ ਸੰਗਤਾਂ ਪਹੁੰਚੀਆਂ ਨੇ, ਮਾਤਾਵਾਂ ਪਹੁੰਚੀਆਂ ਨੇ, ਭੈਣਾਂ ਪਹੁੰਚੀਆਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।